ਸੁਖਬੀਰ ਬਾਦਲ ਦੇ ਵੱਲੋਂ ਆਪਣੇ ਜੀਜੇ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੱਢ ਦਿੱਤਾ ਹੈ ਤੇ ਹੁਣ ਇਸ ਗੱਲ ਨੂੰ ਲੈ ਕੇ ਭਗਵੰਤ ਮਾਨ ਦੇ ਵੱਲੋਂ ਪੁਆਇੰਟ ਵਾਰ ਕੀਤਾ ਗਿਆ ਤੇ ਉਹਨਾਂ ਨੇ ਕਿਹਾ ਕਿ ਸੁਖਬੀਰ ਨੇ ਆਪਣਾ ਜੀਜਾ ਪਾਰਟੀ ਚੋਂ ਕੱਢ ਦਿੱਤਾ ਤੇ ਹੁਣ ਮਜੀਠੀਆ ਆਪਣਾ ਜੀਜਾ ਪਾਰਟੀ ਦੇ ਵਿੱਚੋਂ ਬਾਹਰ ਕੱਢ ਦੇਵੇਗਾ ਤੇ ਜਿਹੜਾ ਕਿ ਪ੍ਰਤਾਪ ਸਿੰਘ ਕੇਰੋਂ ਨੂੰ ਲੈ ਕੇ ਜਵਾਬ ਅਕਾਲੀ ਦਲ ਨੂੰ ਦਿੱਤਾ ਹੈ ਤੇ ਉੱਥੇ ਹੀ ਕੁਝ ਹੋਰ ਤਿੱਖੇ ਵੀ ਨਿਸ਼ਾਨੇ ਸਾਧੇ ਗਏ ਨੇ ਹੋਰ ਕੀ ਕਹਿਣਾ ਹੈ ਮੁੱਖ ਮੰਤਰੀ ਭਗਵੰਤ ਮਾਨ ਦਾ ਸੁਣਦੇ ਆਂ ਕਹਿੰਦੇ ਆਪਸ ਵਿੱਚ ਲੜਾਈਆਂ ਨੇ ਘਰ ਚ ਉਮਨ ਤਾਂ ਕਿਸ ਨੇ ਹੋਰ ਕਿਹਾ ਕਹਿੰਦੇ ਸੁਖਵੀਰ ਬਾਦਲ ਨੇ ਆਪਣਾ ਜੀਜਾ ਪਾਰਟੀ ਚੋਂ ਕੱਢਤਾ ਮਜੀਠੀਆ ਕਹਿੰਦਾ ਮੈਂ ਆਪਦਾ ਕੱਢਣਾ ਹੁਣ ਆਪਾਂ ਨੇ ਨਾ ਬਚਪਨ ਚ ਬੱਚੇ ਚੀਜ਼ੋ ਚੀਜੀ ਲੜਦੇ ਦੇਖਿਆ ਵੀ ਆਹ ਚੀਜ਼ ਮੇਰੀ ਆਹ ਚੀਜ਼ ਮੇਰੀ ਨਾ ਬੁੱਤ ਚੀਜ਼ੋ ਚੀਜੀ ਨਾ ਲੜੋ ਇਹ ਜੀਜੋ ਜੀਜੀ ਹੋ ਗਏ ਹੁਣ ਕਿ ਤੁਸੀਂ ਕੀਤਾ ਕੰਮ ਇਹਨਾਂ ਦਾ ਮੇਰਾ ਇਹ ਚ ਕੋਈ ਕਸੂਰ ਨਹੀਂ ਫਿਰੋ ਇਹ ਤੁਸੀਂ ਕੀਤਾ ਮੈਂ ਤਾਂ ਆ ਕੇ ਹੋਕਾ ਹੀ ਦਿਨਾ ਬਸ ਤੁਸੀਂ ਕੰਮ ਕਰ ਦਿੰਦੇ ਹੋ ਸੋ ਆ ਇਹਨਾਂ ਦੀ ਹਾਲਤ ਹੋਈ ਪਈਆ ਕਾਂਗਰਸ ਵਾਲਿਆਂ ਦਾ ਇਹ ਨਹੀਂ ਪਤਾ ਲੱਗ ਰਿਹਾ ਕੌਣ ਕੀ ਦੇ ਨਾਲ ਲੜ ਰਿਹਾ ਹੈ ਕਾਂਗਰਸ ਵਾਲੇ ਤਾਂ ਇੱਕ ਦੂਜੇ ਨੂੰ ਹਰਾਉਣ ਤੇ ਲੱਗੇ ਹੋਏ ਐ ਕਾਂਗਰਸ ਦੀ ਜਿਹੜੀ ਹੈ ਨਾ ਹਾਲਤ ਉਹ ਕਛੂ ਕੁੰਮੇ ਤੇ ਚੂਹੇ ਦੀ ਦੋਸਤੀ ਵਾਲੀ ਹੈ ਇੱਕ ਕਛੂ ਤੇ ਚੂਹੇ ਨੇ ਦੋਸਤੀ ਕਰ ਲਈ ਕਹਿੰਦੇ ਵੀ ਦੋਸਤੀ ਇਕੱਠੇ ਰਾਵਾਂਗੇ ਦੋਨਾਂ ਨੇ ਇੱਕ ਦੂਜੇ ਨਾਲ ਪੂਛਾਂ ਬਨ ਲੀਆਂ ਇੱਕਠੇ ਰਹਾਂਗੇ ਆ ਗਰਮੀ ਪਈ ਕਛੂ ਨੂੰ ਗਰਮੀ ਲੱਗੀ ਉਹਨੇ ਇਹ ਤਾਂ ਦੇਖਿਆ ਨਹੀਂ ਮੇਰੇ ਮਗਰ ਚੂਹਾ ਬੰਨਿਆ ਹੋਇਆ ਸਿੱਧਾ ਟੋਬੇ ਦੇ ਵਿੱਚ ਫੜ ਗਿਆ ਚੂਹਾ ਡੁੱਬ ਕੇ ਮਰ ਗਿਆ ਘਾਂਟੇ ਕਵਾ ਜਦੋਂ ਨਿਕਲਿਆ ਮਰਿਆ ਹੋਇਆ ਚੂਹਾ ਨਾਲ ਖਿੱਚੀ ਫਰੇ ਕਛੂ ਉੱਤੇ ਇਲ ਫਿਰਦੀ ਸੀ ਇਲ ਨੇ ਦੇਖਿਆ ਚੂਹਾ ਮਰਿਆ ਪਿਆ ਉਹਨੇ ਚਪਟ ਮਾਰ ਕੇ ਪੰਜਿਆਂ ਨਾਲ ਚੂਹਾ ਚੱਕ ਲਿਆ ਨਾਲ ਕਛੂ ਚੱਕਿਆ ਗਿਆ ਉਹ ਬੰਨੀ ਹੋਈ ਸੀਗੀ ਪੂਛਰ 200 ਫੁੱਟ ਤੱਕ ਕਛੂ ਡਿੱਗਿਆ ਕਛੂ ਮਰ ਗਿਆ ਕਾਂਗਰਸ ਵਾਲਿਆਂ ਦੀ ਦੋਸਤੀ ਇਹ ਹੈ ਇਹ ਦੇਖ ਲੈਣ ਵੀ ਚੂਹਾ ਕੌਣ ਹੈ ਤੇ ਕਛੂ ਕੌਣ ਹੈ ਮਾਰਨਗੇ ਇੱਕ ਦੂਜੇ ਨੂੰ ਇਹ ਆਪ ਹੀ ਮੇਰਾ ਇਹ ਚ ਕੋਈ ਕਸੂਰ ਨਹੀਂ ਵੀਰੋ ਮੇਰਾ ਕੋਈ ਕਸੂਰ ਸੋ ਵੀਰੋ ਇਹਨਾਂ ਤੇ ਯਕੀਨ ਨਾ ਕਰਿਓ ਇਹਨਾਂ ਨੇ ਲੁੱਟ ਕੇ ਖਾ ਲਿਆ ਆਪਾਂ ਨੂੰ ਮੈਂ ਤਾਂ ਹੁਣ ਅੱਜ ਇੱਥੇ ਆਇਆ ਹੁਣ ਇਹਦੇ ਬਾਅਦ ਨੰਗਲ ਜਾਊ ਫਿਰ ਬੰਗੇ ਜਾਊ ਫਿਰ ਪਲਾ ਚੌਰ ਜਾਊ ਪਰ ਰਾਤ ਨੂੰ ਸੰਗਰੂਰ ਜਾਊ ਕੱਲ ਨੂੰ ਪਟਿਆਲਾ ਉਧਰ ਪਾਸੇ ਕੇਜਰੀਵਾਲ ਸਾਹ ਨਾਹਾਂ ਜਿੰਨਾ ਚਿਰ ਮੈਂ ਇਹਨਾਂ ਦੀ ਜੜਾਂ ਨਹੀਂ ਪਟਦਾ ਮੈਂ ਨਹੀਂ ਥੱਕਦਾ ਮਤ ਤੁਸੀਂ ਸਾਥ ਦੇ ਦਿਓ ਤੁਸੀਂ ਸਾਥ ਦੇ ਦਿਓ ਮੋਦੀ ਆ ਨਿਰਹਾ ਇੰਡੀਆ ਕਟਵੰਦਨ ਦੀ ਸਰਕਾਰ ਬਣ ਰਹੀ ਹੈ ਕੇਂਦਰ ਚ ਉਹ ਸਰਕਾਰ ਚ ਸਭ ਤੋਂ ਵੱਡਾ ਹਿੱਸਾ ਪੰਜਾਬੀਆਂ ਦਾ ਹੋਊਗਾ ਇੱਧਰ ਉੱਧਰ ਜਿਹੜੇ ਕਾਂਗਰਸ ਕੰਗਸ ਕਨੀਏ ਉਹ ਪਾਸ ਕਰੋ ਯਾਰ ਉਹ ਦਰਖਤ ਵੀ ਹਰੇਕ ਸਾਲ ਪੱਤੇ ਬਦਲ ਲੈਂਦਾ ਤੁਸੀਂ ਤਾਂ ਬਦਲ ਲੋ ਐਦਕੀ ਸੁਨਾਨਦਪੁਰ ਸਾਹਿਬ ਵਾਲਿਓ ਤੁਹਾਡੇ ਤੋਂ ਉਮੀਦ ਹੈ ਕਿ ਪਹਿਲੀ ਲੀਡ ਤੁਹਾਡੀ ਆਵੇ ਵੈਸੇ ਅੰਮਰਸਰ ਵਾਲਿਆਂ ਨੇ ਸ਼ਰਤ ਲਾਈ ਹੋਈ ਹੈ ਕਿ 8:30 ਵਜੇ ਤੱਕ ਸਾਡੀ ਤਾਂ ਆ ਜੂਗੀ ਜੀ ਰੁਝਾਨ ਕਿ ਪਹਿਲੀ ਲੀਡ ਜਿਹੜੀ ਉੱਥੋਂ ਹੈ ਆਨੰਦਪੁਰ ਸਾਹਿਬ ਵਾਲੇ ਕਿਸੇ ਕਿੱਲੋਂ ਘਟਾ ਹੈ ਪਹਿਲੀ ਲੀਡ ਫਿਰ ਤੁਹਾਡੀ ਆਵੇ ਤਾਂ ਨਜ਼ਾਰਾ ਉਹ ਤੋਂ ਬਾਅਦ ਉਹ ਤੋਂ ਬਾਅਦ ਫਿਰ 3 ਸਾਲ ਆ ਟਰਮ ਦੇ ਕੰਮ ਕਰਨ ਦਾ ਨਜ਼ਾਰਾ ਥੋੜੀ ਜਿਮੇਵਾਰੀ ਖਤਮ ਮੇਰੀ ਸ਼ੁਰੂ ਕੰਗ ਦੀ ਸ਼ੁਰੂ ਪਾਰਲੀਮੈਂਟ 'ਚ ਦੇਖੋ ਇਹਨੂੰ ਬੋਲਣਾ ਤਾਂ ਆਉਂਦਾ ਹੈ ਜਦੋਂ ਤੋਂ ਵਿਦਿਆਰਥੀ ਸੀ ਉਹਨਾਂ ਦਾ ਬੋਲਦਾ ਹੀ ਆ ਰਿਹਾ ਸਟੇਜਾਂ 'ਤੇ ਪਾਰਟੀ ਨੇ ਸਪੋਕਸਪਰਸਨ ਵੀ ਬਣਾਇਆ ਹੋਇਆ ਬੋਲਣਾ ਆਉਂਦਾ ਹੈ ਡਿਬੇਟਾਂ 'ਚ ਬੋਲਣਾ ਆਉਂਦਾ ਹੈ ਠੀਕ ਹੈ ਨਾ ਪਾਰਲੀਮੈਂਟ 'ਚ ਬੋਲਣ ਦੇ ਤਰੀਕੇ ਥੋੜੇ ਜਿਹਾ ਪਾਸਵਰਡ ਮੇਰੇ ਕੋਲੇ ਵੀ ਨੇ ਤੁਸੀਂ ਦੇਖੇ ਹੋਣਾ ਜਦੋਂ ਮੈਂ ਗਿਆ ਸੀ ਜੋ ਮੈਂ ਖੜਾ ਹੁੰਦਾ ਸੀਗਾ ਸਾਰੇ ਬੀਜੇਪੀ ਵਾਲੇ ਕੰਨਾਂ ਤੇ ਹੈੱਡਫੋਨ ਜੇ ਲਾ ਲੈਣ ਸੀ ਲ ਪੰਗਾ ਪਾਉ ਇਹ ਕੋਈ ਹੁਣ ਮੈਂ ਕਹਾਂ ਸੀ ਮੋਦੀ ਜੀ ਬਤਾਈਏ ਅੱਛੇ ਦਿਨ ਕਵਾਨੇ ਵਾਲੇ ਹੈ ਉੱਥੇ ਉਹਨਾਂ ਨੂੰ ਮੁੜਕਾ ਆ ਜਾਂਦਾ ਸੀ ਪਸੀਨਾ ਆ ਜਾਂਦਾ ਸੀ ਸੋ ਕਹਿੰਦੇ ਸੀ ਯਾਰ ਤਾਂ ਪੀਲੀ ਪੱਗ ਵਾਲੇ ਨੂੰ 2 ਮਿੰਟ ਦੇ ਦਿਓ ਇਹ 2 ਮਿੰਟ ਹੀ ਬੋਲਦਾ ਜੇ ਨਾ ਦੇਈਏ 2 ਘੰਟੇ ਚੱਲਣ ਨਹੀਂ ਦਿੰਦਾ ਸੋ ਇਹ ਪਾਸਵਰਡ ਸਾਰੇ ਮੈਂ ਮਾਲਵੇ ਦੇਰ ਕੰਗ ਨੂੰ ਦੂੰ ਵੀ ਐਂ ਕੰਮ ਲੈਣਾ ਹੈ ਇਹਨਾਂ ਤੋਂ ਬਸ ਉਹ ਕੁੰਡੀਆਂ ਸਾਰੀਆਂ ਮੇਰੇ ਕੋਲ ਹੈਗੀਆਂ ਕੇਰਾ ਤੁਸੀਂ ਤਵੀਤ ਬੰਨ੍ਹ ਦੋ ਇਹਨੂੰ ਪੌੜੀਆਂ ਚੜਾ ਦੋ ਪਾਰਲੀਮੈਂਟ ਦੀ ਅੱਗੇ ਗਾਹ ਮੇਰਾ ਕੰਮ ਹੈ ਫਿਰ ਮੈਂ ਜ਼ਿੰਮੇਵਾਰ ਹਾਂ ਫਿਰ ਤੁਹਾਡਾ ਜੇ ਕੰਮ ਨਾ ਹੋਇਆ ਤਾਂ ਮੈਂ ਜ਼ਿੰਮੇਵਾਰ ਹਾਂ ਆ ਕਾਂਗਰਸ ਵਾਲ ਨੇ ਤੀਜੀ ਵਾਰ ਬੰਦਾ ਬਦਲਤਾ ਇਥੋਂ ਪਹਿਲਾਂ ਬਿੱਟੂ ਸੀ ਫਿਰ ਤਵਾੜੀ ਸੀ ਹੁਣ ਹੋਰ ਲਿਆਏ ਮਤਲ ਤੁਹਾਨੂੰ ਕੀ ਸਮਝ ਆਇਆ ਯਾਰ ਵੀ ਜਿਹਨੂੰ ਵੀ ਮਰਜ਼ੀ ਲਿਆਉਣਗੇ ਕਦੇ ਮਰ ਜਾ ਚਿੜੀਏ ਕਦੇ ਜਿਉਂ ਜਾ ਚਿੜੀਏ ਐਂ ਵੋਟਾਂ ਬਾਦੂਗਾ ਤੁਸੀਂ ਬੰਦਾ ਦੇਖੋ ਯਾਰ ਕਿ ਕਿਨੇ ਤਰੱਕੀ ਕੀਤੀ ਹੈ ਕਿਨੇ ਨਹੀਂ ਕੀਤੀ ਸੋ ਇਸ ਕਰਕੇ ਤੁਹਾਡੇ ਕੋਲੇ ਆਇਆ ਔਰ ਉਮੀਦ ਲੈ ਕੇ ਆਇਆ ਸ਼ਹੀਦਾਂ ਦੀ ਧਰਤੀ ਹੈ ਗੁਰੂ ਸਾਹਿਬ ਐਸੇ ਇਲਾਕੇ ਚ ਫਿਰਦੇ ਰਹੇ ਲੜਾਈਆਂ ਲੜਦੇ ਪਰਿਵਾਰ ਵਿਛੋੜੇ ਵੀ ਇੱਥੇ ਹੋਏ ਆ ਸੋ ਉਹਨਾਂ ਦੇ ਉਹਨੇ ਜ਼ੁਲਮ ਦੇ ਖਿਲਾਫ ਆਪਾਂ ਨੂੰ ਲੜਨ ਦੀ ਆਪਾਂ ਨੂੰ ਜਿਹੜੀ ਦਿੱਤੀ ਹੈ ਪ੍ਰੇਰਣਾ ਕਿ ਜ਼ੁਲਮ ਦੇ ਖਿਲਾਫ ਲੜਨਾ ਹੈ ਤੇ ਜ਼ੁਲਮ ਦੇ ਭਾਵੇਂ ਉਹ ਦੇਖੋ ਇੱਕ ਜਫਰਨਾਮਾ ਲਿਖਿਆ ਸੀ ਗੁਰੂ ਸਾਹਿਬ ਨੇ ਫਾਰਸੀ ਚ ਪੜ ਕੇ ਔਰੰਗਜ਼ੇਬ ਡਿਪਰੈਸ਼ਨ ਚ ਚਲੇ ਗਿਆ ਸੀ ਇੰਨੀਆਂ ਵਧੀਆ ਉਹ ਗੱਲਾਂ ਲਿਖੀਆਂ ਸੀ ਲਾਂਬੇ ਦਿੱਤੇ ਸੀ ਉਹਨੂੰ ਵੀ ਤੂੰ ਗਲਤ ਹੈ ਤੂੰ ਤੂੰ ਸਹੀ ਨਹੀਂ ਹੈਗਾ ਤੂੰ ਜ਼ੁਲਮ ਕਰ ਰਿਹਾ ਸੋ ਵੀਰੋ ਆਪਾਂ ਉਸ ਧਰਤੀ ਤੇ ਜਾਏ ਆ ਆਪਾਂ ਕਿਉਂ ਜਾਈਏ ਬਾਹਰਲੇ ਮੁਲਕਾਂ ਨੂੰ ਬਈ ਅਮਰੀਕਾ ਕੈਨੇਡਾ ਕਿਉਂ ਜਾਈਏ ਅਸੀਂ ਇੱਥੇ ਆਪਣੀ ਧਰਤੀ ਠੀਕ ਕਰ ਲੈਣੇ ਆ ਇੱਥੇ ਨੌਕਰੀਆਂ ਦੇ ਦਿੰਨੇ ਆ ਇੱਥੇ ਕੰਮਕਾਰ ਕਰੋ ਆ ਤੁਹਾਡੇ ਕੋਲੇ ਇੱਥੇ ਆ ਗਈ ਕਲਾਸ ਪਹਿਲਾਂ ਹੀ ਸੀ ਫਰੈਡਨਬਰਗ ਵੀ ਆ ਗਈ ਨਾਲ ਜਰਮਨੀ ਵਾਲੀ ਕੰਮ ਮਿਲੂਗਾ ਬਹੁਤ ਸਾਰੇ ਲੋਕਾਂ ਨੂੰ ਆਪਣੇ ਮੁੰਡਿਆਂ ਨੂੰ ਇੰਜੀਨੀਅਰ ਕਰਕੇ ਇੱਥੇ ਕੰਮ ਮਿਲੂਗਾ ਸ਼ਾਮ ਨੂੰ ਘਰੇ ਆ ਕੇ ਰੋਟੀ ਖਾਈਏ ਉਧਰ ਬਾਹਲੇ ਮੁਲਕਾਂ 'ਚ ਬਰਫਾਂ ਪੈਂਦੀਆਂ ਨੇ ਇਹਨਾਂ ਬਾਦਸ਼ਾ ਸਾਡੀ ਐ ਇਹਨਾਂ ਕਲਚਰ ਸਾਡਾ ਕਿਉਂ ਜਾਈਏ ਬਈ ਅਸੀਂ ਹਾਂ ਘੁੰਮਣ ਜਾਓ ਮਹੀਨਾ ਘੁੰਮਣ ਚਲੇ ਜਾਓ ਪਰਿਵਾਰ ਬਾਅਦ ਤੇ ਟੂਰਿਸਟ ਵੀ ਜੇ ਤੇ ਪਰ ਇਹ ਥੋੜੀ ਅਗੇ ਇੱਥੋਂ ਚਲੇ ਗਏ ਮਾਪੇ ਇੱਥੇ ਡਿੱਕੀ ਜਾਂਦੇ ਆ ਵੀ ਕਦੋਂ ਆਊਗਾ ਪੁੱਤ ਮੇਰਾ ਸੋ ਬਹੁਤ ਵਿਰੋਧ ਇਹ ਕੰਮ ਆਪਾਂ ਬੰਦ ਕਰਨਾ ਔਰ ਬੰਦ ਤਾਂ ਹੋਊਗਾ ਜੇ ਆਪਣੇ ਕੋਲੇ ਰਾਜਨੀਤਿਕ ਸ਼ਕਤੀ ਤੁਸੀਂ ਦਿਓਗੇ ਇੱਥੇ ਹੀ ਇੱਥੇ ਹੀ ਵੱਡੀਆਂ-ਵੱਡੀਆਂ ਫੈਕਟਰੀਆਂ ਲੈ ਕੇ ਆਵਾਂਗੇ ਇੱਥੇ ਹੀ ਤੁਹਾਡੇ ਧੀਆਂ ਪੁੱਤਾਂ ਨੂੰ ਕੰਮ ਮਿਲੂਗਾ ਇੱਥੇ ਹੀ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਹੈ ਇਸ ਗੱਲ ਦਾ ਕਿ ਤੁਸੀਂ ਇੰਨੀ ਗਰਮੀ 'ਚ ਇੱਥੇ ਆਏ ਹੋ ਅਸੀਂ ਬਈ ਐਸਐਸ ਵਾਲੇ ਮੁੰਡੇ ਬੈਠੇ ਆ ਸਟੂਡੈਂਟ ਹੈ ਨੌਜਵਾਨ ਹੈ ਪੁੱਕ ਹੈ ਫਿਊਚਰ ਹੈ ਸੋ ਇਹਨਾਂ ਨੂੰ ਇੱਥੇ ਹੀ ਨੌਕਰੀਆਂ ਦੇਣੇ ਨੇ ਡਿਗਰੀ ਮੁਤਾਬਕ यू पी एस सी सेंटर खोलेंगे अठ पढ़ो आई एस अफसर बनो डी सी बनो आई पी एस करो एस एस पी बनो बड़िया बड़िया पोस्टा सा मुंडिया तो तोता को पढ़ावे पढ़ावे इतनी मेडिकल कॉलेज खोल रहे हैं आप हाँ बन गए आम आदमी क्लीनिक बन गए स्कूल ऑफ एमीनस बन रहे हैं मैं जे काम ही गाने लग गया अंटा लग जू ਉਹ ਤੁਹਾਨੂੰ ਆਪ ਹੀ ਪਤਾ ਤੁਸੀਂ ਗਿਣਾਂਦਾ ਕਰੋ ਉਹ ਇੱਕ ਬਜ਼ੁਰਗ ਮੈਨੂੰ ਕਹਿੰਦਾ ਧੰਨਵਾਦ ਮੈਂ ਕਿ ਹੋ ਗਿਆ ਕਹਿੰਦਾ ਸਾਡੇ ਜਨਰੇਟਰ ਤੇ ਭੁੰਡਾਂ ਦਾ ਖੱਖਰ ਲੱਗ ਗਿਆ ਮੈਂ ਕਿਹਾ ਜੀ ਇਹ ਝ ਧੰਨਵਾਦ ਵਾਲੀ ਕਿਹੜੀ ਗੱਲ ਹੈ ਕਹਿੰਦਾ ਚੱਲਿਆ ਹੀ ਨਹੀਂ ਬਿਜਲੀ ਹੋਈ ਨਹੀਂ ਆਈ ਗਾ ਜਨਰੇਟਰ ਤੇ ਭੁੰਡਾਂ ਦਾ ਖੱਖਰ ਲੱਗ ਗਿਆ ਕਹਿੰਦਾ ਹੁਣ ਇਹ ਵੀ ਮੁੱਦਾ ਦੇਖੋ ਲੋਕ ਬਹੁਤ ਤਰਾਂ-ਤਰਾਂ ਦੀਆਂ ਗੱਲਾਂ ਸੁਣਾਉਂਦੇ ਆ ਮੈਨੂੰ ਇੱਕ ਮੈਨੂੰ ਕਹਿੰਦਾ ਮੈਂ ਦੋਜੀ ਆ ਜੀ ਕਹਿੰਦਾ ਪਹਿਲਾਂ ਮੇਰਾ ਹਿਸਾਬ ਤਿੰਨ ਜਾਂ ਚਾਰ ਮਹੀਨੇ ਵਾ ਕਰਦੇ ਸੀ ਲੋਕ ਪਤਾ ਨਹੀਂ ਕੀ ਹੋ ਗਿਆ ਕਹਿੰਦਾ ਅਚਾਨਕ ਹਰੇਕ ਮਹੀਨੇ ਪੈਸੇ ਦੇਣ ਲੱਗ ਗਏ ਮੈਨੂੰ ਕਹਿੰਦਾ ਮੈਂ ਕਿਹਾ ਮੇਰੇ ਤਾਂ ਦੁੱਧ ਵੀ ਉਹੀ ਹੈ ਲੀਟਰ ਵੀ ਉਹੀ ਹੈ ਮੇਨ ਨਾਲਾ ਨਾ ਮੈਂ ਦੁੱਧ ਨਾ ਕੋਈ ਛੇੜਛਾੜ ਕਰਦਾ ਤੇ ਮੇਰਾ ਢੋਲੀ ਵੀ ਉਹੀ ਹੈ ਤੇ ਪਹਿਲਾਂ 4 ਮਹੀਨੇ ਵਾ ਪੈਸੇ ਦਿੰਦੇ ਸੀ ਹੁਣ ਮਹੀਨੇ ਵਾ ਕਿਉਂ ਦੇਣ ਲੱਗ ਗਏ ਉਹ ਕਹਿੰਦੇ ਭਗਵਾਨ ਤੁਮਾਨ ਨੇ ਬਿਜਲੀ ਫ੍ਰੀ ਕਰਤੀ ਜਿਹੜਾ 3-4000 ਬਿਜਲੀ ਦਾ ਬਚਣ ਲੱਗ ਗਿਆ ਉਹ ਅਸੀਂ ਦੋਲਤ ਹੁੰਦੇ ਆਣ ਕਿੰਨਾ ਕਿੱਧਰ ਨੂੰ ਜਾ ਕੇ ਦੇਖੋ ਫਰਕ ਪੈ ਜਾਂਦਾ ਸੋ ਵੀਰੋ ਐਸੇ ਕੰਮ ਤੀਆਂ ਨਾ ਤਾਂ ਮੈਂ ਬੱਸਾਂ ਚ ਹਿੱਸਾ ਪਾਉਣੇ ਨਾ ਮੈਂ ਪਾਉਣਾ ਕਿਸੇ ਰੇ ਤੇਰੀਆਂ ਖੱਡਾਂ ਚ ਨਾ ਪਾਉਣਾ ਕਿਸੇ ਹਵੇਲੀ ਚ ਜੱਟਾ ਬੇਚ ਹਿੱਸਾ ਪਾਉਣਾ ਮੈਂ ਤੁਹਾਡੇ ਦੁੱਖਾ ਸੁੱਖਾਂ ਚ ਹਿੱਸਾ ਪਾਉਣਾ ਹੋਰ ਕਿਤੇ ਨਹੀਂ ਪਾਉਣਾ ਆਪ ਮੈਂ ਰੁਪਈਆ ਖਾਣਾ ਨਹੀਂ ਜਿਹੜੇ ਇਹਨਾਂ ਨੇ ਖਾ ਲਿਓ ਮੈਂ ਛੱਡਦੇ ਨਹੀਂ ਉਹਦਾ ਕਢਾਉਂ ਉਹ ਦੇਖਦੇ ਜਾਓ ਤੁਸੀਂ ਕਢਾਉਂ ਪੈਸੇ ਆ ਸੁੱਖ ਵਿਲਾਸ ਬਣਾ ਰਖਿਆ ਇੱਥੇ ਪਹਾੜਾਂ ਚ 7 ਸਟਾਰ ਹੋਟਲ ਸੁਖਵੀਰ ਬਾਦਲ ਨੇ 10 ਸਾਲ ਵਾਸਤੇ ਬਿਜਲੀ ਫ੍ਰੀ 10 ਸਾਲ ਵਾਸਤੇ ਜੀਐਸਟੀ ਫ੍ਰੀ ਟੈਕਸ ਲਗਜ਼ਰੀ ਟੈਕਸ ਫ੍ਰੀ ਸਟੇਟ ਦੀ ਜੀਐਸਟੀ ਫ੍ਰੀ 1 ਘਰ ਬ ਤੋਂ ਉਤੋਂ ਦੀ ਸਬਸਿਡੀ 1 ਘਰਬ ਉਹ ਕੀ ਦਿੰਦਾ ਈ ਪੰਜਾਬ ਨੂੰ ਪੰਜਾਬ ਨੂੰ ਕੀ ਦਿੰਦਾ ਵੀ ਉਹ ਸੁੱਖ ਵਿਲਾਸ 7 ਲੱਖ ਤੋਂ ਵੱਧ ਇੱਕ ਕਮਰੇ ਦਾ ਕਿਰਾਇਆ ਹੈ 7 ਲੱਖ ਇੱਕ ਰਾਤ ਦਾ ਕੋਈ ਗਰੀਬ ਸ਼ਾਇਦ 7 ਲੱਖ ساری ਜ਼ਿੰਦਗੀ ਠੀਕਰੀਆਂ ਵੀ ਨਹੀਂ ਗਿਣਦਾ 7 ਲੱਖ ਰੁਪਇਆ ਆਮ ਕਿਰਾਇਆ ਹਰੇਕ ਕਮਰੇ ਦੇ ਪਿੱਛੇ ਪਾਣੀ ਵਾਲਾ ਪੂਲ ਹੈ ਸਵਿਮਿੰਗ ਪੂਲ ਹੈ ਅਲੱਗ ਪਰਸਨਲ ਮੈਂ ਹੈਲੀਕਾਪਟਰ ਦੇ ਉੱਤੋਂ ਦੀ ਦੇਖਿਆ ਦੋ ਤਿੰਨ ਚੱਕਰ ਲਵਾਏ ਵੀ ਮੈਂ ਹੈਲੀਕਾਪਟਰ ਵਾਲੇ ਤੋਂ ਮੈਂ ਕਿਾ ਥੋੜੇ ਜਿਹਾ ਮੇਰੀਆਂ ਅੱਖਾਂ ਵਿੱਚ ਜਦੀ ਕਢਾ ਦੇ ਕੇ ਰਾਂ ਫਿਰ ਦੇਖਦੇ ਆਂ ਇਹਨਾਂ ਦਾ ਕੀ ਹਾਲ ਐ ਤੇ ਵੀਰੋ ਵਾ ਕਾਗਜ਼ ਤਿਆਰ ਹੋ ਗਏ ਟਾਉਣਾ ਨਹੀਂ ਦੇਖੋ ਆਪਾਂ ਆ ਸੋਨਾ ਵਧੀਆ ਬਣਾਇਆ ਉਹਨੇ ਕਬਜ਼ੇ 'ਚ ਲੈ ਲਾਂਗੇ ਸਰਕਾਰ ਉੱਥੇ ਕਬਜ਼ਾ ਕਰ ਲੂ ਸਕੂਲ ਖੋਲ ਲਾਂਗੇ ਉੱਥੇ ਸਰਕਾਰੀ ਤੇ ਨਾਲੇ ਸਰਕਾਰੀ ਖੂ ਸਕੂਲ ਖੋਲ ਕੇ ਉਹਦਾ ਨਾਰਾ ਬਹੁਤ ਵਧੀਆ ਦੇਵਾਂਗੇ ਕਿ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰੇਕ ਕਮਰੇ ਪਿੱਛੇ ਪੂਲ ਇਹ ਕੰਮ ਹੋਊਗਾ ਮੇਰੇ ਬੱਤੀਦੰਦ ਨੇ ਮੈਂ ਉਹੀ ਨਹੀਂ ਕਹਦਾ ਲਾਈਟ ਮੱਥੇ ਲੱਗਦੀ ਐ ਮੈਂ ਝੂਠ ਨਹੀਂ ਬੋਲਦਾ ਇਹ ਕੰਮ ਹੋਊਗਾ ਫਿਰ ਨਾਲ ਹੋਰ ਜਦੋਂ ਕੱਸੀਆਂ ਨਹਿਰਾਂ ਦਾ ਪਾਣੀ ਪਹੁੰਚ ਗਿਆ ਪਹੁੰਚਣ ਲੱਗ ਗਿਆ ਟਿਊਬੇਲ ਬੰਦ ਹੋਣਗੇ ਟਿਊਬੇਲ ਬੰਦ ਹੋਣਗੇ ਬਿਜਲੀ ਬਚੂ ਥੱਲੇ ਧਰਤੀ ਵਾਲਾ ਪਾਣੀ ਵੀ ਬਚੂ ਬਿਜਲੀ ਦੀ ਸਬਸਿਡੀ ਬਚੂਗੀ 6-7 ਹਜ਼ਾਰ ਕਰੋੜ ਰੁਪਏ ਦੀ ਸਬਸਿਡੀ ਬਚ ਜੂਗੀ ਆਹ ਸੀਜ਼ਨ ਤੋਂ ਬਾਅਦ ਅਕਤੂਬਰ ਨਵੰਬਰ ਤੋਂ 6-7 ਹਜ਼ਾਰ ਕਰੋੜ ਦੀ ਬੀ ਆਰ ਕੋਰਡ ਦੀ ਲਗਭਗ ਹੈ 18000 ਕੋਰਡ ਦੀ ਸਬਸਿਡੀ ਦੇਣੀ ਪੈਂਦੀ ਹੈ ਜੇ 14 ਲੱਖ ਚੋਂ 14.5 ਲੱਖ ਚੋਂ 5-6 ਲੱਖ ਟਿਊਬਵੈਲ ਵੀ ਬੰਦ ਹੋ ਗਏ ਕਿਉਂਕਿ ਨਹਿਰੀ ਪਾਣੀ ਆ ਜਾਊਗਾ ਨਾ ਤਾਂ ਆਪਣੀ 5-6 7000 ਕੋਰਡ ਬਚ ਜਾਊਗਾ ਉਹ 6-7000 ਕੋਰਡ ਚੋਂ 5500 ਕੋਰਡ ਰੁਪਈਆ ਦਾ ਬਜਟ ਮੇਰਾ ਬਣਾਇਆ ਪਿਆ ਐਨ ਖਾਕਾ ਐਨ ਕਰਕਰ ਦਾ ਲਿਖਿਆ ਪਿਆ ਉਹ 5500 ਕੋਰਡ ਰੁਪਈਆ ਜਿਹੜਾ 6000 ਜਦ 7000 ਬਚੂਗਾ ਉਹ ਜੋ 5500 ਕਰੋੜ ਰੁਪਇਆ ਮਾਵਾਂ ਭੈਣਾਂ ਨੂੰ ਜਿਹੜਾ 1000 ਰੁਪਇਆ ਕਿਹਾ ਸੀ ਉਹ ਦੇਉਂਗਾ। ਉਹ ਦੇਉਂਗਾ ਜੀ। ਮੋਦੀ ਵਾਂਗੂ ਨਹੀਂ ਹੈਗਾ ਵੀ 15 ਲੱਖ ਆਜੂ ਖਾਤੇ ਜਦੇ ਮੁੜ ਕੇ ਕਹਿੰਦੇ ਜੁੰਮਲਾ। ਜਦੋਂ ਸਕੀਮ ਸ਼ੁਰੂ ਹੋ ਗਈ ਫਿਰ ਬੰਦ ਨਹੀਂ ਹੋਣੀ। ਜੇ ਬਿਜਲੀ ਦੇ ਬਿੱਲ ਇੱਕ ਵਾਰੀ ਜ਼ੀਰੋ ਆਉਣ ਲੱਗੇ ਆਉਣਗੇ ਐਂ ਆਈ ਜਾਣਗੇ ਬਸ। ਤੇ ਇੱਦਾਂ ਹੀ 1100 ਰੁਪਇਆ 1000 ਦਾ ਵੀ 1100 ਕਰ ਦਾਂਗੇ। ਉਹ 1100 ਰੁਪਏ ਜਦੋਂ ਆਉਣ ਲੱਗ ਗਿਆ ਤਾਂ ਆ ਹੀ ਜਾਊਗਾ ਕਿਉਂਕਿ ਮੈਂ ਬਜਟ ਬਣਾ ਕੇ ਕੰਮ ਸ਼ੁਰੂ ਕਰੂੰਗਾ ਮੈਂ ਵੋਟਾਂ ਵਾਸਤੇ ਕਰਨਾ ਹੁੰਦਾ ਮੈਂ 2 ਮਹੀਨੇ ਪਹਿਲਾਂ ਸ਼ੁਰੂ ਕਰ ਦਿੰਦਾ ਵੋਟਾਂ ਤੋਂ ਬਾਅਦ 2 ਮਹੀਨੇ ਬਾਅਦ ਚ ਬੰਦ ਕਰ ਦੋ ਵੀ ਐ ਨਹੀਂ ਜੀ ਬਜਟ ਨਹੀਂ ਫਲਾਣਾ ਨਹੀਂ ਤੇ ਹਮਕਾ ਨਹੀਂ ਨਾ ਮੈਂ ਉਹ ਕੰਮ ਨਹੀਂ ਕਰਦਾ ਫਿਰ ਤਾਂ ਫਿਰ ਮੇਰੇ ਜਿੱਤੇ ਉਹਨਾਂ ਚ ਕੀ ਫਰਕ ਰਹਿ ਗਿਆ ਜਿੱਦ ਦੇ ਸ਼ੁਰੂ ਕਰੂੰ ਫਿਰ ਮੁੜ ਕੇ ਬੰਦ ਨਹੀਂ ਹੋਣੀ ਸਕੀਮ ਚੱਲੂਗੀ ਉਹ ਮੈਂ ਪੈਸੇ ਅਲੱਗ ਤੋਂ ਧਰੂੰਗਾ ਕੱਢ ਆ ਆ ਜਿਹੜਾ ਮੇਰਾ ਵਿਚਾਰ ਹੈ ਆ ਮੇਰਾ ਵਿਜ਼ਨ ਹੈ ਲੋਕਾਂ ਦੀ ਮਜਬੂਰੀ ਨੂੰ ਮੈਂ ਮਰਜ਼ੀ 'ਚ ਬਦਲਨੀ ਚਾਹਨਾ। ਲੋਕਾਂ ਦੀ ਮਜਬੂਰੀ ਨਾ ਹੋਵੇ ਕਿ ਪ੍ਰਾਈਵੇਟ ਹਸਪਤਾਲ 'ਚ ਇਲਾਜ ਕਰਾਉਣਾ ਪੈ ਰਿਹਾ ਹੈ। ਲੋਕਾਂ ਦੀ ਮਰਜ਼ੀ ਹੋਵੇ ਭਾਵੇਂ ਸਰਕਾਰੀ 'ਚ ਕਰਾ ਲੈ ਭਾਵੇਂ ਪ੍ਰਾਈਵੇਟ 'ਚ ਕਰਾ ਲੈ ਇਲਾਜ ਇੱਕੋ ਜਿਹਾ ਹੈ। ਲੋਕਾਂ ਦੀ ਮਜਬੂਰੀ ਨਾ ਹੋਵੇ ਕਿ ਪ੍ਰਾਈਵੇਟ ਸਕੂਲ 'ਚ ਬੱਚੇ ਪੜਾਉਣੇ ਪੈ ਰਹੇ ਨੇ। ਲੋਕਾਂ ਦੀ ਮਰਜ਼ੀ ਹੋਵੇ ਕਿ ਸਰਕਾਰੀ 'ਚ ਪੜਾਉਣਾ ਚਾਹੀਏ ਪ੍ਰਾਈਵੇਟ 'ਚ ਪੜਾਉਣਾ ਸਕੂਲ ਇੱਕੋ ਜਿਹੇ ਨੇ। ਸੋ ਮੈਂ ਮਜਬੂਰੀ ਨੂੰ ਮਰਜ਼ੀ 'ਚ ਬਦਲਨੀ ਚਾਹਨਾ। ਮੈਂ ਉਹ ਤਾਂ ਬਦਲ ਸਕੂਗਾ ਜੇ 13 ਦੀਆਂ 13 ਸੀਟਾਂ ਮੈਨੂੰ ਦੇ ਕੇ ਸੈਂਟਰ ਦੇ ਵਿੱਚ ਮੇਰੇ ਹੱਥ ਕੁਛ ਦੋ ਇੱਥੇ 2-4% ਇੱਥੇ ਹੋਣਗੇ ਜਿਹੜੇ ਹਜੇ ਵੀ ਪੰਜੇ ਕੰਨੀ ਜਾਂ ਤੱਕੜੀ ਕੰਨੀ ਦੇਖਦੇ ਹੋਣੇ ਮੇਰੀ ਹੱਥ ਬਨ ਕੇ ਬੇਨਤੀ ਹੈ ਪੰਜੇ ਦੇਖੋ ਪੰਜ ਇਹ ਕਹਿੰਦੇ ਜੀ ਝਾੜੂ ਤੀਲਾ ਤੀਲਾ ਹੋ ਗਿਆ ਮੈਂ ਗੱਲ ਸੁਣੋ ਝਾੜੂ ਚ ਇੱਕ ਦੋ ਤੀਲੇ ਨਿਕਲ ਜਾਣ ਨਾ ਸਫਾਈ ਕਰਦਾ ਰਹਿੰਦਾ ਹੈ ਪੰਜੇ ਦੀ ਕੁੰਗਲ ਜੀ ਘੜਦੀਏ ਪਤਾ ਨਹੀਂ ਕੀ ਬਣ ਜਾਂਦਾ ਅੱਲਾ ਕੋਟ ਜਾ ਤੱਕੜੀ ਦੀ ਇੱਕ ਅਸੀਂ ਤੋੜ ਦਈਏ ਤੋਲਣ ਜੱਗੀ ਨਹੀਂ ਰਹਿੰਦੀ ਸਵੇਸ ਕਰਕੇ ਮੈਂ ਕਹਿਣਾ ਆਬਦੀਆਂ ਦੇਖੋ ਭਾਈ ਸਾਡੇ ਵਾਲਾ ਤਾਂ ਠੀਕ ਐ ਔਰ ਝਾੜੂ ਐ ਸਾਡਾ ਚੌਣ ਸ਼ਾ ਨਹੀਂ ਇੰਨਾ ਵਧੀਆ ਦੱਸਣ ਦੀ ਲੋੜ ਹੀ ਨਹੀਂ ਮਾਵਾ ਭਣਾ ਦੱਸਣ ਤਾਂ ਜਮਾ ਹੀ ਲੋੜ ਨਹੀਂ ਇਹ ਤਾਂ ਤੜਕੇ ਤੜਕੇ ਸਵੇਰੇ 5 ਵਜੇ ਹੀ ਪਾੜ ਲੈਂਦੀਆਂ ਨੇਰੇ ਚ ਕਿੱਥੇ ਜੇ ਪਿਆ ਤੁਸੀਂ ਬਹੁਤੇ ਖੁਸ਼ ਨਾ ਹੋ ਜੇ ਲੋੜ ਪਏ ਤੇ ਸ਼ਾਮ ਨੂੰ ਵੀ ਪਾੜ ਲੈਂਦੀਆਂ ਕਿੱਥੇ ਜੇ ਪਿਆ ਕਰਦਾ ਸਫਾਈ ਹੋਈ ਐ ਸਵੇਰੇ ਵੀ ਤੇ ਸ਼ਾਮ ਨੂੰ ਵੀ ਸੋਫੀਰੋ ਇਸ ਝਾੜੂ ਨਾਲ ਪਹਿਲਾਂ ਆਪਾਂ ਸਿਰਫ ਦੁਕਾਨ ਜਾਂ ਮਕਾਨ ਸਾਫ਼ ਕਰਦੇ ਸੀ ਹੁਣ ਇਸ ਝਾੜੂ ਨਰਵਿੰਦ ਕੇਜਰੀਵਾਲ ਜੀ ਦੀ ਗਵਾਈ ਦੇ ਵਿੱਚ ਪੂਰਾ ਹਿੰਦੁਸਤਾਨ ਸਾਫ਼ ਕੀਤਾ ਜਾਊਗਾ। ਸੋ ਮੈਨੂੰ ਪੱਤਰਕਾਰ ਕਹਿੰਦੇ ਤੁਸੀਂ ਬੀਜੇਪੀ ਦੀ ਹਨੇਰੀ ਨੂੰ ਕਿਵੇਂ ਰੋਕਿਆ? ਪੰਜਾਬ ਔਰ ਦਿੱਲੀ ਮੈਂ ਆਪਣੇ ਬੀਜੇਪੀ ਦੀ ਆਂਧੀ ਨੂੰ ਕਿਵੇਂ ਰੋਕਾ? ਮੈਂ ਇਹ ਜਗੜੀ ਵੱਡੀ ਗੱਲ ਹੈ। ਮੈਂ ਕਹਾ ਬੀਜੇਪੀ ਦਾ ਚੋਣ ਨਿਸ਼ਾਨ ਕੀ ਹੈ ਕਹਿੰਦੇ ਕਮਲਦਾ ਫੁੱਲ। ਮੈਂ ਕਿਹਾ ਸਾਡਾ ਕੀ ਹੈ ਕਹਿੰਦੇ ਝਾੜੂ। ਮੈਂ ਕਮਲਦਾ ਫੁੱਲ ਕਿੱਥੇ ਉਗਦਾ ਹੈ? ਕਹਿੰਦੀ ਚਿੱਕੜ ਚ ਮੈਂ ਝਾੜੂ ਕੀ ਕੰਮ ਕਰਦਾ ਕਹੀਂ ਚਿੱਕੜ ਦੀ ਸਫਾਈ ਮੈਂ ਕਹਿੰਦਾ ਸੀ ਝਾੜੂ ਨਾਲ ਚਿੱਕੜ ਦੀ ਸਫਾਈ ਕਰਦੀ ਕੰਮ ਹਲਦਾ ਫੁੱਲ ਉੱਗੇ ਹੀ ਨਹੀਂ ਸਫਾਈ ਕਰ ਦੋ ਸਫਾਈ ਕਰ ਦੋ ਉਗੜੇ ਹੀ ਨਹੀਂ ਉਹਨੇ ਸਹੀ ਹੈ ਨਾ ਦੋਨਿਆਂ ਤੋਂ ਉੱਪਰ ਜਾ ਕੇ ਦੋ ਨਾਰੇ ਲਾ ਦਿਓ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਬਾਲੇ ਸੋਨਿਆ